ਬਹਿਬਲ ਕਲਾਂ ਦੇ ਵਿੱਚ ਟਾਂਗਰ ਨੂੰ ਲੱਗੀ ਅੱਗ। ਅੱਗ ਲੱਗਣ ਦੇ ਨਾਲ ਇੱਕ ਕਿਸਾਨ ਦੀ 20 ਕਿੱਲਿਆਂ ਦੀ ਜਿਹੜੀ ਤੂੜੀ ਸੀ, ਉਹ ਸੜ ਕੇ ਸੁਆਹ ਹੋ ਗਈ ਹੈ। ਇਧਰਲੇ ਪਾਸੇ ਵੇਖੋ ਤੁਸੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਤਿੰਨ ਗੱਡੀਆਂ ਪਹੁੰਚੀਆਂ ਹੋਈਆਂ, ਅੱਗ ਨੂੰ ਜਿਹੜੀ ਬੁਝਾਉਣ ਰਹੀਆਂ ਨੇ। ਅੱਗ ਤੇ ਮਸਾਂ ਕਾਬੂ ਪਾਇਆ ਜਾ ਰਿਹਾ ਹੈ। ਘੱਟ ਤੋਂ ਘੱਟ ਵੀ 2 ਘੰਟੇ ਹੋ ਗਏ ਨੇ ਇਸ ਗੱਡੀਆਂ ਨੂੰ ਪਹੁੰਚੀਆਂ ਨੂੰ, ਪਾਣੀ ਵਾਲੀਆਂ ਨੂੰ। ਅੱਗ ਤੇ ਅਜੇ ਮਸਾਂ ਕਾਬੂ ਪਾਇਆ ਗਿਆ। ਅੱਗ ਬਹੁਤ ਜ਼ਿਆਦਾ ਤੇਜ਼ ਸੀ। 20 ਕਿੱਲਿਆਂ ਦੀ ਜਿਹੜੀ ਹੈ ਤੂੜੀ ਦੱਸੀ ਜਾ ਰਹੀ ਹੈ। ਕੋਈ ਡਰਮੀਆਂ ਲੈ ਕੇ ਆਇਆ ਪਾਣੀ ਵਾਲੀਆਂ, ਤੁਸੀਂ ਇੱਧਰ ਵੇਖੋ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ। ਅੱਗ ਤੇ ਅਜੇ ਕਾਬੂ ਪੈ ਨਹੀਂ ਰਿਹਾ। ਉਧਰਲੇ ਪਾਸੇ, ਪਰਲੇ ਪਾਸੇ ਵੀ ਗੱਡੀਆਂ। ਇਹ ਕਿੰਨੇ ਪੈਸਿਆਂ ਦਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਜੀ 25 ਕਿੱਲੇ ਨੁਕਸਾਨ ਹੋ ਗਿਆ। 15 ਅੱਜ ਮੱਚ ਗਏ, 10 ਅੱਗੇ ਮੱਚ।
ਅੱਛਾ, 10 ਪਹਿਲਾਂ ਮੱਚੇ ਆ।
10 ਹੋ ਗਏ ਪਹਿਲੇ, ਪਰਸੋਂ ਅੱਗ ਲੱਗੀ ਉਦੋਂ ਚੱਲ ਤਾਰਾਂ ਜੁੜ ਕੇ ਲੱਗੀ, ਉਹਦਾ ਕੋਈ ਉਹਦੇ ਵਿੱਚ ਉਹਦਾ ਲੱਗ ਸਕਦੀ ਹੈ, ਕੋਈ ਗੱਲ ਨਹੀਂ।
ਠੀਕ ਹੈ।
ਜਿਹੜੀ ਜਾਣ ਬੁੱਝ ਕੇ ਗੱਲ ਕਰਨੀ ਹੈ, ਉਹਦੇ ਨਾਲ ਦਾ।
ਹਾਂ, ਇਹ ਜਾਣਬੁੱਝ ਕੇ ਲਾਈ ਹੈ?
ਇਹ ਜਾਣ ਬੁੱਝ ਕੇ ਲਾਈ ਆ ਜੀ, ਉਸ ਬੰਦੇ ਨੇ ਆਪਣੀ ਪਰਾਲੀ ਬਾਲਣ ਦੇ ਮਾਰੇ, ਫੱਕ ਬੀਜਣ ਦੇ ਮਾਰੇ ਨਹੀਂ।
ਹੂੰ
ਠੀਕ ਹੈ, ਇਹ ਕਿ ਕਿਸੇ ਬਾਰੇ ਕੋਈ ਸੋਚਦਾ ਨਹੀਂ ਹੈ।
ਹੂੰ
ਉਹ ਬੰਦੇ ਜਾਣ ਬੁੱਝ ਕੇ ਅੱਗ ਲਾਈ ਗਈ ਹੈ।
ਜਾਣਬੁੱਝ ਕੇ ਲਾਈ ਅੱਗ।
ਹਾਂ, ਉਹਦਾ ਨਾਂ ਪੁੱਛਿਆ, ਉਹ ਗਾਂਹ ਹੁਣ ਪੁਲਿਸ ਕੀ ਕਰੂਗੀ।
ਉਹ ਤੁਹਾਡੇ ਪਿੰਡ ਦਾ ਹੀ ਆ, ਬਹਿਬਲ ਦਾ ਹੀ ਆ?
ਨਹੀਂ, ਉਹ ਬਰਗਾੜੀ ਦਾ ਬੰਦਾ, ਮੇਰਾ ਪਿੰਡ ਵਾਂਦਰ ਹੈ। ਆਪਾਂ ਠੇਕੇ ਤੇ ਵਾਂਦਰ ਪੈਲੀ ਲਈ ਹੋਈ ਹੈ ਮੇਰੀ।
ਤੁਹਾਡਾ ਬਾਂਦਰ। ਅੱਛਾ, ਇੱਥੇ ਨੂੰ ਅੱਗ ਲਾਈ ਠੇਕੇ ਤੇ?
ਪਹਿਲਾਂ ਟਾਂਗਰ ਨੂੰ ਅੱਗ ਲਾਈ ਸੀ ਉਹਨੇ।
ਟੰਗ ਨੂੰ ਲਾਈ ਉੱਥੋਂ ਹਵਾ।
ਪਹਿਲਾਂ ਉਹਨੇ ਕੱਲ ਹੱਥ ਨੇ ਅੱਗ ਲਾਈ ਆ, ਬੁਰਜ ਦੇ ਬੰਦਿਆਂ ਨੂੰ ਕਹਿ ਕੇ ਅੱਗ ਬੁਝਾਈ ਹੈ।
ਹੂੰ
ਫਿਰ ਅੱਜ 25 ਕਿੱਲੇ ਉਹ ਬੰਦੇ ਬੁਰਜ ਦੇ ਨੇ ਮੱਚਿਆ ਵਾਹਣ ਤੇ 15 ਕਿੱਲੇ ਟਾਂਗਰ ਮੇਰਾ ਮੱਚਿਆ ਤੇ ਆ ਬਾਈਆਂ 'ਚ ਤੂੜੀ ਮੱਚੀ ਹੈ ਤੇ ਗਾਂਹ ਪਤਾ ਨਹੀਂ ਹਜੇ ਕਿੰਨਾ ਨੁਕਸਾਨ ਹੋਇਆ ਜੀ।
ਹੂੰ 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 ਹਵਾ ਪੈਂਦੀ ਬਹੁਤ ਦੂਰ ਤੱਕ ਗਈ ਆ ਹਨਾ ਪੈਂਦੀ।
ਹਾਂ, ਇਹਦਾ ਬਹੁਤ ਦੂਰ ਤੱਕ ਗਈ ਹੈ ਜੀ।
ਦਰਖਤ ਦਰਖਤ ਵੀ ਮੱਚ ਗਏ ਸੀ। ਮੈਂ ਕਿਹਾ ਦਰਖਤ ਬਹੁਤ ਮੱਚਿਆ ਰੋਡ ਦੇ ਉੱਤੇ।
ਉਹ ਤਾਂ ਮੱਚਣਾ ਹੀ ਹੈ ਜੇ ਦਰਖਤ ਹਵਾ ਮੂਹਰੇ ਕੀ ਜ਼ੋਰ ਆ ਕਿਸੇ ਦਾ, ਅੱਗ ਮੂਹਰੇ ਕੀ ਜ਼ੋਰ ਆ ਕਿਸੇ ਦਾ।
ਹੂੰ ਹੂੰ ਹੂੰ
ਅਕਸਰ ਦੀ ਗਲਤੀ ਤਾਂ ਗਲਤੀ ਹੈ, ਕੋਈ ਗਲਤੀ ਕਰਨੀ ਹੈ, ਇਨਸਾਨ ਗਲਤੀ ਕਰੂਗਾ, ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਬਸ।
ਹੂੰ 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 ਨਹੀਂ, ਇਹ ਜਿਹੜਾ ਨੁਕਸਾਨ ਆ, ਮੈਂ ਕਿਹਾ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਨੁਕਸਾਨ ਹੋ ਗਿਆ ਜਿਹੜਾ
ਟਾਂਗਰ ਦੀ 1500 ਰੁਪਏ ਚੱਲਦਾ ਕਿੱਲਾ।
ਕਿੱਲਾ?
ਹਾਂ, 1500 ਨੂੰ ਬੰਦ ਨਹੀਂ ਅਸੀਂ ਲਿਆ ਹੋਇਆ।
ਹਾਂ।
25 ਕਿੱਲਾਂ ਤੇ ਬਣਾ ਲਓ ਕਿੰਨੇ ਪੈਸੇ ਬਣ ਗਏ।
ਹੂੰ
ਚੱਲ ਨੁਕਸਾਨ ਛੱਡੋ,
ਇਹ ਤੂੜੀ ਕਿੰਨੇ ਕੁ ਪੈਸੇ ਦੀ ਮੱਚ ਗਈ?
ਤੂੜੀ 2 ਲੱਖ ਰੁਪਏ ਤੂੜੀ ਹੋਣੀ ਹੈ ਜੀ, ਜਿਹੜੀ ਬਰਾਨ ਹੋ ਜਾਣੀ ਹੈ।
ਹੂੰ ਹੂੰ
ਬਣਾਈ ਹੈ, ਮਿਹਨਤ ਕਰੀ ਹੈ।
ਹਾਂ, ਇਹ ਮੰਨੋ ਤੁਸੀਂ ਬਣਾਈ ਆ, ਵਢਾਈ ਦਿੱਤੀ ਆ, ਹਾਂ ਬਣਾਈ ਆ, ਲਿਪੀ ਆ, ਸਾਰੇ ਕੰਮ ਕੀਤੇ ਆ।
ਸੋਨੇ ਸੋਨੇ ਵਰਗੀ, ਸੋਨੇ ਦੇ ਭਾਅ। ਹੂੰ ਹੂੰ
ਇੱਕ ਜਿਹੜੀ ਗਲਤੀ ਆ ਉਹਦੀ ਸਜ਼ਾ ਮਿਲਣੀ ਚਾਹੀਦੀ। ਉਹ ਜਾਨਵਰ ਮੱਚੇ ਆ, ਕਿੰਨੇ ਰੋਡ ਦੇ ਦਰਖਤ ਆ, ਕਿੰਨੇ ਜਾਨਵਰ ਇਹ ਲੋਡਰ ਗਏ।
ਇਹਨੂੰ ਕੀ, ਇਹਨੂੰ ਲੋਡਰ ਕੀ ਕਹਿੰਦੇ ਆ? ਇਹ ਲੋਡਰ, ਜੇ ਲੋਡਰ ਨਾ ਆਉਂਦਾ ਤੇ ਅੱਗ ਤੇ ਕਾਬੂ ਨਹੀਂ ਪੈਣਾ ਸੀ,
ਨਹੀਂ ਪੈਂਦਾ, ਉਹ ਵੀ ਮੱਚ ਜਾਣਾ ਸੀਗਾ।
ਉਹ ਵੀ ਮੱਚ ਜਾਣਾ ਸੀ। ਇਹ ਲੋਡਰ ਨੇ ਆ ਕੇ ਜਿਹੜੀ ਇਹ ਤੂੜੀ ਸੀ ਇਹ ਵੱਖਰੀ ਕਰਤੀ।
ਪਿੰਡ ਦੇ ਬੰਦੇ ਆ ਕੇ ਪਾਣੀ ਦੀਆਂ ਟੈਂਕੀਆਂ ਲਿਆਏ ਭਰ ਕੇ, ਫੇਰ ਬੁਝਾਈ ਆ।
ਹਾਂ, ਨਹੀਂ, ਲੋਡਰ ਨੇ ਤੂੜੀ ਵੀ ਵੱਖਰੀ ਕਰਤੀ ਨਾ, ਤਾਂ ਹੀ ਅੱਗ।
ਆਪ ਅੱਡ ਕੀਤੀ ਹੈ, ਦੋ ਕੋਪੇ ਨਵਾਂ ਲਾਇਆ ਸੀ।
ਇਹ ਜੇ ਪਾਸੇ ਕਰਤਾ ਨਾ, ਇਹ ਤਾਂ ਮੱਚ ਹੀ ਜਾਣਾ ਸੀਗਾ।
ਉਹ ਬਾਜੂਗਾ।
ਦੋ ਕੱਪ ਸੀ ਇਹ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਹੁਣ ਸੈਟੇਲਾਈਟ ਕਿੱਧਰ ਗਏ?
ਹਾਂ
ਝੋਨੇ ਵੇਲੇ ਅਸੀਂ ਖਾਲੇ ਦਾ ਘਾਹ ਵੀ ਜੇ ਇਕੱਠਾ ਕਰਕੇ ਅੱਗ ਲਾਉਣੇ ਆ ਤਾਂ ਸੈਟੇਲਾਈਟ ਲੈ ਕੇ ਉਹਦੀ ਸਾਡੇ ਤੇ ਕਿਸਾਨਾਂ ਦੇ ਕਾਰਵਾਈਆਂ ਕੀਤੀਆਂ ਇਹਨਾਂ ਤੇ। ਅੱਜ ਹੁਣ ਸੈਟੇਲਾਈਟ ਕਿਉਂ ਨਹੀਂ ਕੰਮ ਕਰਦੇ?
ਹਾਂ, ਹੁਣ ਕਿਉਂ ਨਹੀਂ ਕੰਮ ਕਰਦੇ? ਹੁਣ ਸਰਕਾਰ ਨੂੰ ਇਹਦਾ ਮੁਆਵਜ਼ਾ ਦੇਣਾ ਚਾਹੀਦਾ।
ਸੜ ਗਈ ਆ ਸਾਰੀ ਤੂੜੀ ਬਣਨ ਵਾਲੀ ਸੀਗੀ।
ਹੂੰ
ਉਦੋਂ ਤਾਂ ਉਹ ਕਹਿੰਦੇ ਸਾਡੇ ਜੰਤਰ ਦਾ ਤੇ ਹੁਣ ਨਹੀਂ ਉਹਨਾਂ ਜੰਤਰ, ਹੁਣ ਨਹੀਂ ਆ ਗਏ ਉਹ।
ਹੁਣ ਕਿੱਥੇ ਜੰਤਰ?
ਨਾ ਕੋਈ ਪਟਵਾਰੀ ਆਇਆ, ਨਾ ਪੁਲਿਸ ਵਾਲੇ ਆਏ ਇੱਥੇ, ਕੋਈ ਨਹੀਂ ਆਇਆ।
ਹੂੰ
ਹੁਣ ਨਹੀਂ ਉਹਨਾਂ ਜੰਤਰ ਨੇ ਦੱਸਿਆ ਧੂੰਆਂ ਇੰਨਾ ਨਿਕਲਦਾ।
ਹੂੰ ਹੂੰ
ਜੇ ਕੋਈ ਘਾਹ ਨੂੰ ਅੱਗ ਲਾਉਣੇ ਅਸੀਂ ਸੱਸਰੀ ਨੂੰ, ਉਦੋਂ ਉਹਨਾਂ ਜੰਤਰ ਦੱਸਣ ਲੱਗ ਪੈਂਦਾ।
ਤੇ ਨਾਲੇ ਇਹ ਤਾਂ ਕਿੰਨੇ ਕਿੱਲੇ ਮੱਚ ਕੇ ਦੂਰ ਤੱਕ ਗਈ ਅੱਗ।
ਇਹ ਤਾਂ ਸਿਰਾ ਇੱਥੋਂ ਹਾਂ 200-250 ਕਿੱਲਾ ਵਾਹਣ ਦਾ ਬਚ ਗਿਆ, ਤੂੜੀ ਦਾ ਮੱਚ ਗਿਆ 20-22 ਟਰਾਲੀਆਂ, 20 ਕਿੱਲਿਆਂ ਦੀ ਤੂੜੀ।
ਹਾਂ ਹਾਂ, ਉਦੋਂ ਜੇ ਤੁਸੀਂ ਨਿੱਕੀ ਢੇਰੀ ਨੂੰ ਅੱਗ ਲਾ ਦਿੰਦੇ, ਸਾਰਾ ਪ੍ਰਸ਼ਾਸਨ ਪਹੁੰਚ ਜਾਂਦਾ।
ਹਾਂ, ਉਦੋਂ ਕਹਿੰਦੇ ਸਾਨੂੰ ਬਈ ਜੰਤਰ ਦੱਸਦਾ, ਉਹਦੀ ਪਟਵਾਰੀ ਕੋਲੇ ਆ ਖੜਦੇ, ਅੱਗ ਲਾਉਣ ਨਹੀਂ ਦਿੰਦੇ ਸਾਨੂੰ।
ਹਾਂ, ਤਹਿਸੀਲਦਾਰ ਵੀ ਆ ਜਾਂਦਾ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਰੇ।
ਹਾਂ, ਸਾਰੇ ਹੀ ਆ ਜਾਂਦੇ ਆ। ਹਾਂ, ਤੇ ਅੱਜ ਨਹੀਂ ਪਟਵਾਰੀ ਨੂੰ ਕਿਸੇ ਨੂੰ ਦੱਸਿਆ, ਨਾ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਇਹਨਾਂ ਨੂੰ।
ਹੂੰ
ਪਾਈਪਾਂ ਦਾ ਮਾਰਦਾ ਕਰ ਪਾਣੀ ਪਾਈਪਾਂ ਤੇ।
ਇੱਧਰ ਬਾਈ ਡਰਮੀਆਂ ਲੈ ਕੇ ਆਇਆ ਤੇ ਘਰਾਂ ਚੋਂ ਜਿਹੜੀਆਂ ਸਪਰੇਅ ਕਰਨ ਵਾਲੀਆਂ ਡਰਮੀਆਂ ਹੁੰਦੀਆਂ ਆ। ਦੇਖੋ, ਲੋਡਰ ਦੇ ਨਾਲ ਨਾ ਇਹ ਤੂੜੀ ਨੂੰ ਖਿਲਾਰਿਆ, ਫਿਰ ਕੰਟਰੋਲ ਹੋਇਆ, ਨਹੀਂ ਅੱਗ ਤੇ ਕੰਟਰੋਲ ਹੀ ਨਹੀਂ ਹੋ ਰਿਹਾ ਸੀ। ਸਾਰੀ ਜਿਹੜੀ ਤੂੜੀ ਹੈ, ਬਾਈ ਦੱਸ ਰਿਹਾ ਕਿ 2 ਲੱਖ ਰੁਪਏ ਦਾ ਜਿਹੜਾ ਮੇਰਾ ਇਸ ਵਕਤ ਨੁਕਸਾਨ ਹੋ ਗਿਆ। ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ ਆ, ਹਵਾ ਚੱਲਦੀ ਹੈ, ਉਸ ਤੋਂ ਬਾਅਦ ਤੇਜ਼ੀ ਤੇਜ਼ ਅੱਗ ਹੁੰਦੀ ਜਾਂਦੀ ਹੈ। ਲੋਡਰ ਨਾਲ ਤੂੜੀ ਖਿਲਾਰੀ ਹੈ, ਫੇਰ ਜਾ ਕੇ ਮਾੜਾ ਮੋਟਾ ਅੱਗ ਤੇ ਕੰਟਰੋਲ ਹੋਇਆ, ਨਹੀਂ ਥੱਲੋਂ ਫੇਰ ਧੁਖਣੀ ਸ਼ੁਰੂ ਹੋ ਜਾਂਦੀ ਹੈ। ਦੋ ਗੱਡੀਆਂ ਇੱਧਰਲੇ ਪਾਸੇ ਖੜੀਆਂ ਫਾਇਰ ਬ੍ਰਿਗੇਡ ਦੀਆਂ, ਇੱਕ ਗੱਡੀ
ਖਾਲੇ ਦੇ ਘਾਹ ਵੀ ਘਟ ਕੇ ਅੱਗ ਲਾ ਦਈਏ ਤਾਂ ਉਹਦੀ ਕਾਰਵਾਈਆਂ ਹੋ ਜਾਂਦੀਆਂ। ਹੁਣ ਸੈਟੇਲਾਈਟ ਕਿੱਥੇ? ਹੁਣ 3 ਘੰਟੇ ਦੀ ਅੱਗ ਲੱਗੀ ਹੈ, 4 ਦੀ। ਫਾਇਰ ਬ੍ਰਿਗੇਡ ਆ ਗਈਆਂ ਜੀ, ਸਾਰੀਆਂ ਗੱਡੀਆਂ ਆਈ ਜਾਂਦੀਆਂ ਸਾਰੀਆਂ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਹੁਣ ਕਿਉਂ ਨਹੀਂ ਕਰਦੇ, ਤੁਸੀਂ ਕਾਰਵਾਈ ਕਰਦੇ?
ਨਹੀਂ, ਇਹ ਤਾਂ ਤੁਸੀਂ ਕਿਸਾਨ ਇਕੱਠੇ ਹੋ ਕੇ ਆਏ, ਆਦੀ ਮਿਹਨਤ ਕਰੀ, ਮਿਹਨਤ ਦੇ ਨਾਲ ਇਹਨੂੰ ਵਧਾ ਲਿਆ, ਵਧਾ ਲਿਆ, ਕਾਬੂ ਕਰ ਲਿਆ।
ਅੱਗ ਉੱਤੇ ਕਾਬੂ ਕੀਤਾ ਗਿਆ। ਹਾਂਜੀ ਹਾਂਜੀ।
ਜੇਕਰ ਆਹ ਲੋਡਰ ਤੁਹਾਡੇ ਵਾਲਾ ਨਾ ਹੁੰਦਾ ਤਾਂ ਮੈਨੂੰ ਲੱਗਦਾ ਕਾਬੂ ਹੋਣੇ ਸੀ ਅੱਗ ਤੇ, ਕਾਬੂ ਕੰਟਰੋਲ।
ਫਿਰ ਮੱਚ ਜਾਣੀ ਉਹ ਤੂੜੀ, ਉਹ ਥੱਲੇ ਪਈ ਆ ਹਜੇ, ਸ਼ਾਇਦ ਬਚੇ ਨਾ ਬਚੇ, ਇਹ ਪੱਟ ਕੇ ਵੇਖਦੇ ਆ।
ਹੂੰ
ਹਾਂਜੀ ਹਾਂਜੀ, ਉਹ ਵੀ ਮੱਚ ਗਈ, ਉਹ ਵੀ ਵੇਖੋ ਅਜੇ ਪਤਾ ਨਹੀਂ
ਉਹਦਾ ਥੱਲੇ ਆ ਅੱਗ
ਹੂੰ
ਸਾਨੂੰ ਉਹਦੀ ਵੀ ਅਜੇ ਆਸ ਮਾਜਰੀ ਵੀ ਅਜੇ ਉਹ ਵੀ ਹੁਣ ਅੱਜ ਆਹ ਬੁਝਾ ਕੇ ਤੇ
ਅੱਗ ਚੱਲੀ ਜਾਂਦੀ ਹੈ ਨਾ।
ਹਾਂ,
ਉਹ ਵੀ ਸਾਰੀ ਖਿਲਾਰ ਕੇ ਫੇਰ ਵੇਖਣੀ ਪੈਣੀ ਆ ਇਹ।
ਸ਼ਾਇਦ ਧੁਖਦੀ ਹੋਊਗੀ ਵਿੱਚੋਂ।
ਹਾਂ, ਵਿੱਚੋਂ ਧੁਖਦੀ ਹੋਊਗੀ ਉਹ, ਉੱਥੇ ਵੀ ਦਿਹਾੜ ਕੇ ਲੇਬਰ ਪਾਊਗੀ।
ਹੂੰ ਹਾਂ, ਜਿਵੇਂ ਤੁਸੀਂ ਹੁਣ ਆਪਦੇ ਘਰਾਂ ਚੋਂ ਡਰਮੀਆਂ ਲਿਆਂਦੀਆਂ, ਫੇਰ ਜਾ ਕੇ ਕੰਟਰੋਲ ਹੋਇਆ ਇਹਦੇ ਤੇ।
ਹਾਂ ਹਾਂਜੀ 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 ਹਾਂਜੀ, ਅਜੇ ਵੀ ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ।
ਹੂੰ
ਤੇ ਹੁਣ ਵੇਖੋ ਠੇਕੇ ਦੇ ਵਾਹਣਾ ਸਾਡਾ
ਠੇਕੇ ਤੇ ਵਾਹਣ ਲਿਆ ਇਹਨਾਂ ਨੇ ਜੀ।
ਕੀ ਰੇਟ ਦਾ ਵਾਹਨ ਸੀ ਤੁਹਾਡੇ ਕੋਲ ਠੇਕੇ ਤੇ?
80,000 ਜੀ।
80,000 ਨੂੰ।
ਹਾਂ, ਕਿੱਲਾ।
ਹੂੰ
1400 ਨੂੰ ਟਰਾਲੀ ਦੀ ਬਣਾਈ ਬਣੀ ਆ।
ਹਾਂ
ਜਿਹੜੇ ਬੰਦੇ ਨੇ ਅੱਗ ਲਾਈ ਸੀ ਉਹ ਬੰਦਾ ਭੱਜ ਗਿਆ ਇੱਥੋਂ।
ਕਹਿੰਦੇ ਆ ਜੀ ਭੱਜ ਗਿਆ, ਦੱਸਦੇ ਆ, ਇਹੀ ਦੱਸਦੇ ਆ ਖੇਤਾਂ ਦੇ ਇੱਥੇ ਸੀਗੇ ਉਦੋਂ, ਅਸੀਂ ਤਾਂ ਪਿੰਡ ਵਾਲੇ ਬਾਅਦ ਚ ਆਏ ਆ ਸਾਰੇ।
ਹੂੰ ਹੂੰ ਉਹ ਬਰਗਾੜੀ ਦਾ ਸੀ ਬੰਦਾ?
ਉਹਨੇ ਵੀ ਠੇਕੇ ਤੇ ਹੀ ਲਈ ਆ, ਦੱਸਦੇ ਆ, ਉਹਨੇ ਵੀ ਠੇਕੇ ਤੇ ਲਈ ਆ, ਉਹਨੂੰ ਸਮਝਣਾ ਚਾਹੀਦਾ ਠੇਕੇ ਵਾਲਾ।
ਨਹੀਂ, ਉਹਨੂੰ ਪਤਾ ਨਹੀਂ ਵੀ ਸਾਰੇ ਪਾਸੇ ਬਰੂਦ ਹੀ ਪਿਆ, ਕਈ ਕਿਸਾਨਾਂ ਨੇ ਬਣਾ ਲਈ, ਕਈਆਂ ਨੇ ਬਣਾਉਣ ਲਈ ਪਈ ਹੈ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਬਸ ਫਿਰ ਉਹ ਰੌਲਾ ਆਉਆ ਵੀ ਮਗਰੋਂ।
ਉਹ ਸੜਕ ਤੇ ਵੀ ਨੁਕਸਾਨ ਬਹੁਤ ਹੋਇਆ, ਦਰਖਤ ਦਰੁਖਤ।
ਹਾਂ, ਉਹ ਸਾਰੇ ਦਰਖਤ ਸੜੇ ਜੀ। ਹੁਣ ਸੈਟੇਲਾਈਟ ਦੇਖਣਗੇ ਕਿੱਥੋਂ ਕਿਵੇਂ ਹੋਏ ਆ।
ਹੂੰ
ਹੁਣ ਸੈਟੇਲਾਈਟ ਦੇਖ ਕੇ 3 ਘੰਟੇ ਅੱਗ ਲੱਗੀ ਆ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ, ਕਿਸੇ ਨੇ ਕੋਈ
ਹੂੰ
ਹੁਣ ਤਾਂ
ਧੰਨਵਾਦ ਤੁਹਾਡਾ ਵੀ ਜਿਹੜੇ ਤੁਸੀਂ ਆ ਗਏ ਆ। ਕਿਸੇ ਨੇ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਆਇਆ, ਇਹਨਾਂ ਨੇ ਬਾਈ ਵਰਗੇ ਨੇ, ਕਿਸੇ ਨੇ ਕੋਈ ਗੱਲ ਨਹੀਂ ਸੁਣੀਗੀ ਵੀ ਕਿਵੇਂ ਹੋਇਆ ਕੀ
ਹੂੰ ਹੂੰ
ਪਹਿਲਾਂ ਧੂੰਆਂ ਵੇਖ ਕੇ ਹੀ ਆ ਜਾਂਦੇ ਆ।
ਨਹੀਂ। ਹਾਂ, ਇਹਦਾ ਸ਼ੁਕਰ ਆ ਵੀ ਸਾਡਾ ਸਾਡੇ।
ਹਾਂ, ਇਹ ਗੱਡੀਆਂ ਕਿੰਨੇ ਚਿਰ ਬਾਅਦ ਪਹੁੰਚ ਗਈਆਂ ਸੀ?
ਗੱਡੀਆਂ ਤਾਂ ਆ ਗਈਆਂ ਸੀ ਜੀ, ਥੋੜੇ ਟਾਈਮ ਬਾਅਦ ਹੀ ਆ ਗਈਆਂ ਸੀ ਗੱਡੀ। ਫਿਰ ਇੱਕ ਤਾਂ ਪਹਿਲਾਂ ਉੱਧਰ ਭਜਾਉਣ ਉੱਠ ਗਈ ਆ, ਮੁੜ ਕੇ ਇੱਥੇ ਆ ਗਈਆਂ, ਦੁਬਾਰਾ ਭਰ ਕੇ ਆ ਗਈ ਆ।
ਹੂੰ
ਗੱਡੀਆਂ ਵਾਲਿਆਂ ਦਾ ਕੋਈ ਕਸੂਰ ਨਹੀਂ ਆ, ਇਹ ਤਾਂ ਇੱਧਰ ਹੀ ਭਜਾਤੇ ਆ ਸਾਰੇ ਏਰੀਏ 'ਚ।
ਹੂੰ ਪਹਿਲਾਂ ਖੇਤਾਂ 'ਚ ਵੀ ਗਏ ਸੀ, ਪਹਿਲੇ ਪਾਸੇ ਭਜਾ ਕੇ, ਜਿਵੇਂ ਉਹ ਘਰ ਸੀ ਵਿੱਚ ਘਰ ਵੀ ਆ ਗਿਆ, ਉਸ ਨੂੰ ਵੀ ਅੱਗ ਲੱਗੀ ਜਾ ਸਕਦੀ, ਸੈਲਰ ਆ ਜਾਵੇ, ਚਾਰੇ ਪਾਸੇ ਘਿਰ ਜਾਣਾ ਸੀ, ਇਹਦਾ
ਹਾਂ, ਇਹ ਸਾਰੇ ਭਜਾ
ਹਾਂਜੀ ਹਾਂਜੀ,
ਇੱਥੇ ਵੀ ਹਵਾ ਨਾ ਵਾਈ ਇਹਦੀ ਬਾਈ ਜੀ, ਫੇਰ ਬਚੀ ਆ,
ਨੁਕਸਾਨ ਹੋਰ ਵੀ ਬਹੁਤ ਜ਼ਿਆਦਾ।
ਹਾਂ, ਇਹ ਤਾਂ ਇੱਕ ਹਵਾ ਦਾ ਥੋੜਾ ਜਿਹਾ ਮੁਹਾਣੀ ਆਏ ਨੂੰ ਹੋ ਗਿਆ ਜੀ।
ਨਹੀਂ ਤਾਂ ਅੱਗ ਪੈ ਗਈ ਸੀਗੀ।
ਹੂੰ
ਜੇ ਹਵਾ ਦਾ ਕਿਤੇ ਮੁਹਾਣੂ ਆਏ ਨੂੰ ਹੋ ਜਾਂਦਾ,
ਜਿਹੜਾ ਖਾ ਗਈ ਹਵਾ।
ਹੂੰ ਤੇ ਉਹ ਘਰ ਵੀ ਮੱਚ ਜਾਣਾ ਸੀ ਵਿੱਚ ਅਗਲਾ।
ਇਹਦਾ ਗਾਂ ਸਿਮਗਾ ਤੱਕ ਜਾਣਾ ਸੀ। ਹਾਂ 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 ਹਾਂ।
ਇਹਦਾ ਮੱਚ ਕੇ ਰੂਹ ਉਹਦਾ ਲੋਟ ਨਹੀਂ।
ਇਧਰੋਂ ਭਰਾ ਲਾਂਗੇ।
ਇਹ ਤੁਹਾਡੀ ਤੂੜੀ ਹੈ?
ਹਾਂਜੀ।
ਕਿੰਨੇ ਕਿੱਲਿਆਂ ਦੀ ਸੀ?
ਇਹ ਜੀ 20 ਕਿੱਲਿਆਂ ਦੀ ਤੂੜੀ ਹੈ ਜੀ, ਮੈਂ 2 ਲੱਖ ਦਾ।
20 ਕਿੱਲਿਆਂ ਦੀ ਤੂੜੀ ਆ ਇਹ?
ਹਾਂਜੀ।
2 ਲੱਖ ਦਾ ਨੁਕਸਾਨ ਹੋ ਗਿਆ ਤੁਹਾਡਾ?
ਹਾਂਜੀ, ਮੇਰੀ ਬਣਾਈ ਵੀ ਤੂੜੀ ਵੀ ਗਈ, ਨੁਕਸਾਨ ਜ਼ਿਆਦਾ ਹੋ ਗਿਆ, ਬਣਾਈ ਵੀ ਗਈ।
ਬਣਾਈ ਵੀ ਗਈ।
ਹਾਂ, ਠੇਕਾ ਵਾਂ ਸੀ 80,000 ਰੁਪਏ।
80,000 ਠੇਕੇ ਤੇ ਸੀ?
ਹਾਂਜੀ।
ਟਾਂਗਰ ਟੁੰਗਰ ਵੀ ਮੱਚ ਗਿਆ ਤੁਹਾਡਾ?
ਸਾਰਾ ਕੁਝ ਮੱਚ ਗਿਆ ਜੀ, ਤੂੜੀ ਵੀ ਮੱਚ ਗਈ ਜੀ। ਧੁੱਪ ਲੱਗੀ ਸੀ।
ਜਿਹੜੇ ਬੰਦੇ ਨੇ ਅੱਗ ਲਾਈ ਸੀ, ਉਹ ਬੰਦਾ ਕਿਹੜੇ ਪਿੰਡ ਦਾ ਸੀ?
ਉਹ ਜੀ ਬਰਾੜੀ ਦਾ। ਸਾਨੂੰ ਹਾਲੇ ਪਤਾ ਨਹੀਂ ਪੱਕਾ ਕੋਈ ਕੋਈ ਆਹੋ, ਅਸੀਂ ਮੁੰਡੇ ਖੜੇ ਹੋਏ ਰੋਕਿਆ ਵੀ ਸੀ, ਅਸੀਂ ਤਾਂ ਜੀ ਮਰ ਗਏ ਇਸ ਸ਼ਿਕਾਰ ਤੋਂ ਭੱਜ ਕੇ ਆਏ।
ਬਰਗਾੜੀ ਦਾ ਸੀ। ਕਹਿੰਦੇ ਉਹਨੂੰ ਰੋਕਿਆ ਵੀ ਸੀ ਤੂੰ ਅੱਗ ਨਾ ਲਾ। ਹੂੰ ਹੂੰ
ਗੁਆਂਢੀ ਦਾ ਸਾਡੇ ਆਹ ਸਾਰੀ ਤੂੜੀ ਮੱਚੀ।
ਹੂੰ
ਅਸੀਂ ਤਾਂ ਭੱਜ ਕੇ ਸ਼ਿਕਾਰ ਕਰਾ ਕੇ ਉਹਦੇ ਵਿਚਾਲੇ ਇਸ
ਹੂੰ ਕੀ ਮੰਗ ਹੁਣ ਤੁਸੀਂ ਮੰਗ ਕੀ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਹੀ ਸਾਡਾ ਕੋਈ ਮੁਆਵਜ਼ਾ ਦਿੱਤਾ ਜਾਵੇ ਸਾਡਾ।
ਲੱਗਦਾ ਵੀ ਸਰਕਾਰ ਮੁਆਵਜ਼ਾ ਤੁਹਾਨੂੰ ਦੇ ਦੂਗੀ? ਗੜੇਮਾਰੀ ਤਾਂ ਪਿਛਲੀ ਵਾਰ ਮਿਲੇ ਨਹੀਂ ਤੁਹਾਨੂੰ।
ਕੁਛ ਨਹੀਂ ਮਿਲਦਾ ਜੀ,
ਮੁਸ਼ਕਲ ਹੈ।
ਹੈ?
ਕੁਛ ਨਹੀਂ ਮਿਲਿਆ।
ਗੜੇਮਾਰੀ ਤੇ ਮਿਲ ਗਏ ਸੀ ਤੁਹਾਨੂੰ?
ਨਹੀਂ, ਅੱਗੇ ਨਹੀਂ ਮਿਲੇਗਾ। ਤਾਂ ਤੀਜੀ ਵਾਰ ਅੱਗ ਲੱਗ ਗਈ, ਉਹ ਪਰਸੋਂ ਉੱਥੇ ਲੱਗੀ ਆ।
ਹਾਂ, ਕੱਲ
ਹਾਂ,
ਆਹ 10 ਕਿੱਲੇ ਆਹ ਪਰਸੋਂ 4 ਦਿਨ ਹੋ ਗਏ ਇੱਥੇ ਲੱਗੀ ਆ।
ਕੱਲ ਜੀ ਸਾਡੇ 5 ਕਿੱਲੇ ਸਾਡੇ ਕੱਲ ਬਚ ਗਏ ਜੀ।
ਆਹ ਤੀਜਾ ਅੱਗ ਦਾ ਦੇਣਾ ਲਗਾਤਾਰ।
ਅੱਛਾ। 5 ਕਿੱਲੇ ਮੱਚ ਕੱਲ ਬਚ ਗਏ ਮੇਰੀ।
5 ਕਿੱਲੋ ਪਹਿਲਾਂ ਮੈਂ
ਆਹ ਫਿਰ ਸਾਹਮਣੇ ਉਹ ਮੱਚੀ ਜਿਹੜੇ ਕੱਲ ਮੱਚੀ।
ਉਹ ਮੱਛੀ ਜੀ ਮਹਾ ਕੱਲ ਲੱਗੀ।
ਠੀਕ ਹੈ। ਸੜਕ ਤੇ ਵੀ ਤਾਂ ਨੁਕਸਾਨ ਬਹੁਤ ਹੋ ਗਿਆ ਦਰਖਤਾਂ ਦਾ।
ਹਾਂ, ਸੜਕ ਦਾ ਨੁਕਸਾਨ ਬਹੁਤ ਹੋ ਗਿਆ, ਜਿੰਨੇ ਦਰਖਤ ਸਾਰੇ ਸੜ ਗਏ।
ਦਰਖਤਾਂ ਦਾ ਬਹੁਤ